ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ 1 ਮਈ ਨੂੰ ਮਜ਼ਦੂਰ ਦਿਵਸ ਦੇ ਮੌਕੇ ਤੇ ਪੈਨਸ਼ਨਰ, ਜਿਨ੍ਹਾਂ ਨੂੰ ਬਾਬੇ ਮੁਲਾਜ਼ਮ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਇਕੱਠ ਦਾ ਜਿਹੜਾ ਇਕੱਠ ਨੂੰ ਦੇਖ ਕੇ ਇੱਕ ਝਲਕਾਰਾ ਪਿਆ ਹੈ। ਦਰਅਸਲ ਪੰਜਾਬ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਮੋਹਾਲੀ ਦੇ ਵੱਲੋਂ ਮਜ਼ਦੂਰ ਦੇ ਮੌਕੇ ਤੇ ਸਮਾਗਮ ਕਰਵਾਇਆ ਗਿਆ ਔਰ ਇਸ ਸਮਾਗਮ ਦੇ ਵਿੱਚ ਤਕਰੀਬਨ ਤਕਰੀਬਨ ਸਾਰੀਆਂ ਪੈਨਸ਼ਨ ਐਸੋਸੀਏਸ਼ਨ ਨੇ ਜਿਹੜਾ ਕਿ ਹਿੱਸਾ ਲਿਆ, ਇੱਕ ਜਿਹੜਾ ਸੰਕੇਤ ਦਿੱਤਾ ਵੀ ਉਹ ਆਪਣੀਆਂ ਮੰਗਾਂ ਤੇ ਆਪਣੇ ਟੀਚਿਆਂ ਦੇ ਲਈ। ਔਰ ਇੱਕ ਨੇ ਇਸ ਸਮਾਗਮ ਦੇ ਵਿੱਚ ਵੱਖ-ਵੱਖ ਪੈਨਸ਼ਨ ਐਸੋਸੀਏਸ਼ਨ ਦੇ ਲੀਡਰਾਂ ਦੇ ਸੰਬੋਧਨ ਕਰਦਿਆਂ ਬੜਾ ਹੀ ਸਾਫ਼ ਕਰ ਦਿੱਤਾ ਹੈ ਕਿ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਵੀ ਜਿਨ੍ਹਾਂ ਉਹਨਾਂ ਦੀਆਂ ਮੰਗਾਂ ਤੁਰੰਤ ਪ੍ਰਵਾਨ ਨਾ ਕੀਤੀਆਂ ਤੇ ਉਹ ਜਿਹੜੇ ਹੈ ਸ਼ਿਰਗੋ ਦੇ ਸ਼ਹੀਦਾਂ ਦੀਆਂ ਪੂਰਨੀਆਂ ਤੇ ਚੱਲਣਗੇ, ਤਿੱਖੇ ਸੰਘਰਸ਼ ਵਿੱਢਣਗੇ ਔਰ ਆਪਣੀਆਂ ਮੰਗਾਂ ਦੀ ਪ੍ਰਾਪਤੀ ਤੱਕ ਸੰਘਰਸ਼ ਜਾਰੀ ਰੱਖਣਗੇ। ਦਰਅਸਲ ਇਸ ਸਮਾਗਮ ਦੇ ਵਿੱਚ ਜਿੰਨੇ ਵੀ ਬੁਲਾਰੇ ਬੋਲੇ, ਉਹਨਾਂ ਦੇ ਬੋਲਾਂ ਦੇ ਵਿੱਚੋਂ ਦਰਦ ਝਲਕ ਰਿਹਾ ਸੀ ਵੀ ਸਰਕਾਰ ਨੇ ਉਹਨਾਂ ਨੂੰ ਇਸ ਅਵਸਥਾ ਦੇ ਵਿੱਚ, ਇਸ ਉਮਰ ਦੇ ਵਿੱਚ ਕਿਵੇਂ ਉਹਨਾਂ ਦੀਆਂ ਮੰਗਾਂ ਰੋਕੀਆਂ, ਉਹਨਾਂ ਦੀਆਂ ਮੰਗਾਂ ਨੂੰ ਬ੍ਰੇਕਾਂ ਲਾਈਆਂ ਔਰ ਇੱਥੋਂ ਤੱਕ ਕਿ ਜਿਹੜਾ 1/1/2016 ਦਾ ਜਿਹੜਾ ਬਕਾਇਆ ਬਣਦਾ ਸੀ ਪੈਨਸ਼ਨ ਸੋਧਣ ਦਾ, ਉਹ ਵੀ ਟੁੱਟਵੇਂ ਢੰਗ ਨਾਲ ਦੇਣ ਦਾ ਫੈਸਲਾ ਕੀਤਾ ਹੈ। ਦਰਅਸਲ ਪੈਨਸ਼ਨਰਸ ਮੰਗ ਕਰ ਰਹੇ ਨੇ ਵੀ ਉਹ ਤੇ ਜ਼ਿੰਦਗੀ ਦੇ ਅਖੀਰਲੇ ਦੌਰ ਤੇ ਜਾ ਰਹੇ ਨੇ ਔਰ ਜਿਹੜਾ ਹੈ 13% ਡੀਏ ਪੈਂਡਿੰਗ ਹੈ, ਉਹਨਾਂ ਨੂੰ ਵੀ ਤੁਰੰਤ ਦਿੱਤਾ ਜਾਵੇ। ਇਹ ਵੀ ਜਿਹੜੀ ਹੈ ਪੈਨਸ਼ਨ ਜਿਹੜੇ ਗੱਲ ਕਰਦੇ ਸੁਣੇ ਗਏ ਹੈ ਵੀ ਕਈ ਸਾਥੀਆਂ ਜਿਹੜੇ ਨੇ ਉਹ ਚਲਾਣਾ ਕਰ ਗਏ ਨੇ, ਇਸ ਅਵਸਥਾ ਦੇ ਵਿੱਚ ਕਈ ਬਿਮਾਰੀਆਂ ਨੇ, ਪਰ ਸਰਕਾਰ ਜਿਹੜੀ ਹੈ 13% ਡੀਏ ਰੋਕ ਕੇ ਵਿੱਤੀ ਤੌਰ ਤੇ ਵੱਡੀ ਸੱਟ ਮਾਰੀ ਹੈ ਬਾਬੇ ਮੁਲਾਜ਼ਮਾਂ ਨੂੰ। ਜਿਹੜੀ ਹੈ ਅਹਿਮ ਮੰਗ ਇੱਕ ਪੈਨਸ਼ਨਰਸ ਦੀ, ਉਹ ਇਹ ਹੈ ਵੀ 2.59 ਗੁਣਾਂਕ ਨਾਲ ਉਹਨਾਂ ਦੀਆਂ ਪੈਨਸ਼ਨਾਂ ਸੋਧੀਆਂ ਜਾਣ, ਕਿਉਂਕਿ ਛੇਵੇਂ ਪੰਜਾਬ ਤਨਖਾਹ ਕਮਿਸ਼ਨ ਨੇ ਰੈਕਮੈਂਡੇਸ਼ਨ ਕੀਤੀ ਸੀ ਵੀ 2.59 ਗੁਣਾਂਕ ਨਾਲ ਪੈਨਸ਼ਨ ਸੋਧ ਕੇ ਦਿੱਤੀ ਜਾਣ, ਪਰ ਸਰਕਾਰ ਨੇ ਉਹਦੇ ਤੇ ਕੈਂਚੀ ਫੇਰ ਦਿੱਤੀ ਹੈ। ਸੋ ਇੱਦਾਂ ਦੇ ਹੋਰ ਜਿਹੜੇ ਕਿ ਮਸਲੇ ਵੀ ਜਿਹੜੇ ਪੈਨਸ਼ਨਰਸ ਦੇ ਉਹਨਾਂ ਦੇ ਵਿਚਾਰੇ, ਪਰ ਜਿਹੜੀ ਵੱਡੀ ਗੱਲ ਇਹ ਹੈ ਵੀ ਇਸ ਸਮਾਗਮ ਦੇ ਵਿੱਚ ਪ੍ਰਮੁੱਖ ਪੈਨਸ਼ਨ ਐਸੋਸੀਏਸ਼ਨ ਦੇ ਅਹੁਦੇਦਾਰ ਸ਼ਾਮਲ ਸੀ। ਇਹ ਇਕੱਠ ਆਪਣੇ ਆਪ ਦੇ ਵਿੱਚ ਦਰਸਾਉਂਦਾ ਰਿਹਾ ਸੀ ਵੀ ਪੈਨਸ਼ਨਰਸ ਜਿਹੜੇ ਨੇ ਉਹ ਭਾਵੇਂ ਵੱਖ-ਵੱਖ ਐਸੋਸੀਏਸ਼ਨ ਦੀਆਂ ਸੰਸਥਾਵਾਂ ਨੇ, ਪਰ ਉਹ ਸਾਂਝੀਆਂ ਮੰਗਾਂ ਲਈ ਯੂਨਾਈਟ ਨੇ। ਔਰ ਇਸ ਮੌਕੇ ਤੇ ਪੈਨਸ਼ਨਰ ਦਾ ਜਿਹੜਾ ਇਕੱਠ ਹੋਇਆ, ਸਮਾਗਮ ਹੋਇਆ ਜਿਹੜਾ 1 ਮਈ ਮਜ਼ਦੂਰ ਦਿਵਸ ਦੇ ਮੌਕੇ ਤੇ, ਇਹਨਾਂ ਨੂੰ ਸੰਬੋਧਨ ਕਰਦਿਆਂ ਜਰਨੈਲ ਸਿੰਘ ਸਿੱਧੂ, ਡਾਕਟਰ ਐਨ.ਕੇ. ਕਲਸੀ, ਪੁਰਾਣੇ ਲੀਡਰ, ਇਸੇ ਤਰ੍ਹਾਂ ਹੋਰ ਆਗੂ, ਔਰ ਇਹ ਸੰਬੋਧਨ ਦੇ ਵਿੱਚ ਤਕਰੀਬਨ ਹਰੇਕ ਦੇ ਬੋਲ ਇਹੀ ਸੀ ਵੀ ਉਹ ਪੈਂਡਿੰਗ ਡੀਏ 2.59 ਗੁਣਾਂਕ ਦੇ ਹੋਰ ਸਾਂਝੀਆਂ ਮੰਗਾਂ ਲਈ ਆਪਣੇ ਸੰਘਰਸ਼ ਨੂੰ ਬੇਰੋਕ ਜਾਰੀ ਰੱਖਣਗੇ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।